ਉਹ ਨਹੀਂ ਹੁੰਦਾ ਭਾਈ।
ਉਹ ਯਾਰ, ਉਹਨਾਂ ਦਾ ਰੋਜ਼ ਦਾ ਕੰਮ ਆ, ਕਿਉਂ ਟੈਨਸ਼ਨ ਲੈਣੀ?
ਅੱਲਾ ਭਾਈ।
ਉਹ ਡਿਪਾਰਟਮੈਂਟ ਦਾ ਕੰਮ ਆ ਉਹਨਾਂ ਦਾ।
ਲੱਤਾਂ ਫੜੋ।
ਡਿਪਾਰਟਮੈਂਟ ਨੂੰ ਖਬਰ ਕਰ ਦਿੱਤੀ ਸੀ ਤੇ ਨਾਲ ਹੀ ਸਾਡੇ ਨਾਲ ਆ ਕੇ ਪੂਰੇ ਖੜੇ ਆ।
ਜਦੋਂ ਜਿੱਦਾਂ ਹੀ ਉਹਨਾਂ ਨੇ
ਜਦੋਂ ਵੀ ਅਸੀਂ ਫੜੇ ਉਦੋਂ ਤੇ ਸਰ ਸਾਡੇ ਨਾਲ ਖੜੇ ਆ ਸਰ।
ਪਾਉਂਦਾ ਰੌਲਾ ਪਾਉਂਦਾ, ਕਹਿੰਦਾ ਛੱਡ ਦਿਓ।
ਭਾਈ, ਪਿੱਛੇ ਜੰਪ ਮਾਰ ਸਕਦਾ ਹੁਣ ਉਸਤਾਦ।
ਔਰ ਰੱਸਾ ਕੱਢ ਕੱਲਾ ਜਿਹੜਾ ਗਲੇ ਨੂੰ ਬੰਨਿਆ। ਇਹ ਲੱਤਾਂ ਫੜੋ ਇਥੋਂ, ਦੋ ਜਣੇ ਇੱਥੇ ਬਾਹਾਂ ਫੜੋ, ਦੋ ਸਿੰਗ ਫੜੋ, ਇੱਕ ਪੂੰਛ ਫੜੋ। ਚਲੋ ਚਲੋ।
ਚੱਕੋ ਚੱਕੋ, ਬਸ ਬਸ, ਦੋ ਮਿੰਟ ਤੋਂ ਚੱਕ ਲਓ ਜ਼ੋਰ ਨਾਲ, ਧਿਆਨ ਨਾਲ, ਧਿਆਨ ਨਾਲ ਕਰ ਦਿਓ। ਓਕੇ, ਬਚਾ ਓਕੇ ਓਕੇ।
ਡਾਲਾ ਬੰਦ ਕਰ, ਬੰਦ ਨਹੀਂ ਹੋਊਗਾ ਡਾਲਾ?
ਨਹੀਂ, ਡਾਲਾ ਨਹੀਂ ਬੰਦ।
ਉੱਥੋਂ ਲੱਤਾਂ ਚੱਕ ਲਓ, ਉੱਪਰ ਉੱਥੇ ਲਾ ਲੱਤਾਂ, ਡਾਲਾ ਬੰਦ ਹੋ ਗਿਆ।
ਨਾਮ ਆਪਣਾ?
ਇਹ ਐਸਆਈ ਸੰਜੀਵ ਕੁਮਾਰ।
ਅਹ ਕਿੱਥੇ, ਕਿਹੜੀ ਜਗ੍ਹਾ ਡਿਊਟੀ ਆਪਣੀ ਸਰ?
ਮੇਰੀ ਇਹ, ਚੌਂਕੀ ਲੈਦਰ ਕੰਪਲੈਕਸ।
ਸਰ, ਇਹ ਸਾਂ- ਇਹਦੇ ਬਾਰੇ ਜਾਣਕਾਰੀ ਕੀ ਮਿਲੀ ਤੁਹਾਨੂੰ ਜਿਹੜਾ ਆਪਣਾ?
ਇਹ ਬੱਚਿਆਂ ਨੇ ਹੀ ਆਏ ਸੀ, ਦੋ ਬੱਚੇ, ਛੇ ਮੁੰਡੇ ਆ ਜਿਹੜੇ ਇਹਨਾਂ ਨੇ ਬੜੀ ਬਹਾਦਰੀ ਦਾ ਕੰਮ ਕੀਤਾ ਵਾ। ਦੋ ਮੁੰਡੇ ਇੱਥੇ ਚੌਂਕੀ ਆਏ ਸੀਗੇ, ਇਹਨਾਂ ਨੇ ਮੈਨੂੰ ਇਨਫੋਰਮ ਕੀਤਾ ਕਿ ਅਸੀਂ ਇੱਦਾਂ ਦਾ ਕੰਟਰੋਲ 'ਚ ਕੀਤਾ ਵਾ, ਇਹ ਹੀਰਣਾ ਜਾਂ ਸਾਂਬਰ ਆ, ਉਹਦੇ ਬਾਰੇ ਪਤਾ ਲੱਗ ਜਾਏਗਾ।
ਠੀਕ ਹੈ।
ਤੇ ਉਹਨਾਂ ਦੇ ਨਾਲ ਅਸੀਂ ਪੁਲਿਸ ਪਾਰਟੀ ਇੱਥੇ ਆਏ ਆ ਕਿ ਹੋਰ ਕੋਈ ਨੁਕਸਾਨ ਨਾ ਹੋਵੇ।
ਓਕੇ ਜੀ। ਜੀ।
ਤੇ ਬੜੀ ਚੰਗੀ ਗੱਲ ਆ ਕਿ ਅੱਜ ਦੇ ਜਿਹੜੀ ਯੰਗ ਜਨਰੇਸ਼ਨ ਆ, ਨਸ਼ੇ ਤੋਂ ਬਚੀ ਹੋਈ ਆ ਤੇ ਜਿਹੜੀ ਇੰਨੀ ਹਿੰਮਤ ਕਰਕੇ ਇੱਕ ਜਾਨਵਰ ਨੂੰ ਕਾਬੂ ਕਰ ਲਿਆ। ਬੜੀ ਬੜੇ ਵੱਡਾ ਕੋਈ ਨੁਕਸਾਨ ਨਹੀਂ ਹੋ ਗਿਆ, ਇਸ ਤੋਂ ਬਚਾ ਬਚਾਅ ਕਰ ਲਿਆ ਬੱਚਿਆਂ ਨੇ।
ਇਸ ਸੰਬੰਧੀ ਅ, ਤੁਹਾਡੇ ਵੱਲੋਂ ਕੋਈ ਜੰਗਲ ਡਿਪਾਰਟਮੈਂਟ ਨੂੰ ਜਾਣਕਾਰੀ ਦਿੱਤੀ?
ਜੰਗਲ ਡਿਪਾਰਟਮੈਂਟ ਨੂੰ ਜਾਣਕਾਰੀ ਦਿੱਤੀ ਗਈ ਜੀ, ਉਹਨਾਂ ਦੇ ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋਈ ਆ।
ਠੀਕ ਹੈ ਜੀ।
ਇਹ ਇੰਸੀਡੈਂਟ ਇੱਕ ਅੱਧਾ ਨਹੀਂ ਹੈਗਾ, ਤਿੰਨ ਚਾਰ ਜਾਨਵਰ ਜੰਗਲ ਜੰਗਲਾਤ ਮਹਿਕਮਾ ਵੀ ਬਿਜ਼ੀ ਆ,
ਜੀ।
ਉਹਦੇ ਕਰਕੇ ਟਾਈਮ ਲੱਗ ਰਿਹਾ ਜੀ।
ਇੱਕ ਮਿੰਟ, ਮੈਂ ਭੇਜ ਦੂੰਗਾ, ਮੈਂ ਸੈਂਡ ਕਰ ਦਿੰਦਾ ਯਾਰ।
ਹਿਰਨ ਫੜਿਆ ਗਿਆ ਬਸਤੀ ਦੇ ਖੇਤਰ ਦੇ ਵਿੱਚ ਤੇ ਵੀਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ।
ਜੀ ਪ੍ਰਦੀਪ ਜੀ, ਕੀ ਪੂਰਾ ਮਾਮਲਾ ਕੀ ਜੋ ਤੁਹਾਨੂੰ ਕਾਲ ਆਈ ਕਿੱਦਾਂ?
ਸਾਨੂੰ ਕੰਪਲੇਂਟ ਆਈ ਸੀ, ਲੈਦਰ ਕੰਪਲੈਕਸ ਦੇ ਕੋਲ ਸਾਂਬਰ ਦਾ ਬੱਚਾ ਘੁੰਮ ਰਿਹਾ।
ਜੀ।
ਤੇ ਅਸੀਂ ਆਪਣੀ ਟੀਮ ਦੇ ਨਾਲ ਪਹੁੰਚੇ ਤੇ ਤੇ ਉਹਨੂੰ ਕਾਬੂ ਕੀਤਾ। ਹੁਣ ਕਾਬੂ ਕਰਕੇ ਆਪਾਂ ਲੈ ਚੱਲੇ ਹਾਂ।
ਸਰ, ਕ- ਕਿ- ਕਿੰਨੇ ਵਜੇ ਕਾਲਿੰਗ ਆਈ, ਕਾਲ ਆਈ ਤੁਹਾਨੂੰ?
ਉਹ ਸਰ ਘੰਟਾ ਡੇਢ ਘੰਟਾ ਪਹਿਲਾਂ ਆਈ ਸੀਗੀ।
ਓਕੇ।
ਹਾਂਜੀ।
ਤੇ
ਫਿਰ ਉਹ ਸਨੇਕ ਦੀ ਕੋਈ ਪ੍ਰੋਬਲਮ ਸੀ, ਕਿਸੇ ਦੇ ਘਰ ਸੱਪ ਆ ਗਿਆ ਸੀ, ਉਹ ਕੱਢਣ ਚਲੇ ਗਏ ਸੀ। ਉਸ ਤੋਂ ਬਾਅਦ ਫਿਰ ਇੱਧਰ ਨੂੰ ਆਏ।
ਜੋ ਤੇ ਦੱਸਿਆ ਜਾ ਰਿਹਾ ਵਾ- ਮੁੰਡਿਆਂ ਵੱਲੋਂ ਜਿਹੜੀ ਮਦਦ ਕੀਤੀ ਗਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜਿਹਨਾਂ ਫੜਿਆ ਜੀ?
ਭਾਈ, ਮੁੰਡਿਆਂ ਨੇ ਜਿਨ੍ਹਾਂ ਨੇ ਵੀ ਫੜ ਕੇ ਰੱਖਿਆ, ਬਹੁਤ ਬਹੁਤ ਧੰਨਵਾਦ ਉਹਦਾ।
ਹੂੰ।
ਬਹੁਤ ਵਧੀਆ ਸੇਵਾ ਕੀਤੀ ਮੁੰਡਿਆਂ ਨੇ।
ਹੂੰ।
ਐਪਰੀਸ਼ੀਏਟ ਆ ਮੁੰਡਿਆਂ ਨੂੰ ਕਿ ਕਰਨਾ ਚਾਹੀਦਾ, ਕਿ ਇਹ ਨਹੀਂ ਕਿ ਉਹਦੇ ਮਗਰ ਨਹੀਂ ਭੱਜਣਾ ਚਾਹੀਦਾ, ਉਹਨੂੰ ਕਾਬੂ ਕਰ ਲਓ, ਕਾਬੂ ਕਰਕੇ ਰੱਖ ਲਓ, ਮਹਿਕਮੇ ਨੂੰ ਫੋਨ ਕਰੋ, ਮਹਿਕਮੇ ਦੇ ਬੰਦੇ ਆ ਜਾਊਗੇ।
ਹੂੰ। ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਇਸ ਚੀਜ਼ ਬਾਰੇ?
ਵੈਸੇ ਇਹੀ ਹੈ ਜੀ, ਬਹੁਤ ਵਧੀਆ ਕੰਮ ਕੀਤਾ ਮੁੰਡਿਆਂ ਨੇ।
ਹੂੰ।
ਮੁੰਡਿਆਂ ਨੂੰ ਸਾਰਿਆਂ ਨੂੰ ਸ਼ਾਬਾਸ਼ੀ ਦੇਣੀ ਆ।
ਸੱਟ ਪੇਟ ਤਾਂ ਨਹੀਂ ਲੱਗੀ ਵੀ?
ਨਹੀਂ ਨਹੀਂ ਸਰ, ਕੁਛ- ਕੁਛ ਨਹੀਂ ਆਇਆ ਸਰ ਉਹਨੂੰ।
ਕੋਈ ਜ਼ਖਮੀ ਤਾਂ ਨਹੀਂ ਹੋਇਆ ਪਿਆ?
ਠੀਕ।
ਬਿਲਕੁਲ ਪਿਆਰ ਨਾਲ ਫੜਿਆ, ਉੱਪਰ ਬੈਠੇ ਸੀ ਲੜਕੇ।
ਜੀ।
ਬਹੁਤ ਵਧੀਆ ਮੁੰਡਿਆਂ ਨੇ ਕੰਮ ਕੀਤਾ ਵਾ। ਜਦੋਂ ਅਸੀਂ ਆਏ ਆ, ਸਾਨੂੰ ਆਉਂਦੇ ਨੂੰ ਇੰਨੀ ਮਿਹਨਤ ਨਹੀਂ ਕਰਨੀ ਪਈ, ਸਿਰਫ ਆਹ ਮੁੰਡੇ ਹੈਗੇ ਆਪਣੇ ਜਿਹੜੇ ਸੀਗੇ।
ਜੀ ਜੀ।
ਠੀਕ ਹੈ ਜੀ।
ਬਾਕੀ ਆ ਪੁਲਿਸ ਵਾਲਿਆਂ ਦਾ ਧੰਨਵਾਦ ਕਰਦੇ ਜਿਹੜੇ ਨਾਲ ਪੂਰੀ ਖੜੇ ਰਹੇ ਅਗਲੇ।
ਜੀ ਵਧੀਆ, ਆਪਣਾ ਨਾਮ ਪੂਰਾ ਬੋਲ ਦਿਓ ਤੇ ਪੋਸਟ ਬੋਲ ਦਿਓ ਆਪਣੀ।
ਪ੍ਰਦੀਪ ਸ਼ਰਮਾ ਜੀ, ਵਾਈਲਡ ਲਾਈਫ ਡਿਪਾਰਟਮੈਂਟ ਚ ਹੈ ਜੀ।
ਠੀਕ ਹੈ ਜੀ।
ਜੀ।